ਜੇ ਮਾਂ ਨੂੰ ਕਹਿੰਦੇ ਆ, ਕਹਿੰਦੇ ਸਾਡੇ ਨਾਂ ਦੀ ਕਣਕ ਮਿਲਦੀ ਆ ਨਾ, ਦਾਲ ਜੋਗੇ ਤੂੰ ਆਪੇ ਕਮਾ ਲਾ। ਇਹ ਸੋਚੋ ਕਿ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਕੀ ਦੇਣਾ ਵਾ। ਆਪਾਂ ਇੱਥੋਂ ਨਸ਼ਾ ਖਤਮ ਕਰਾਉਣਾ। ਇਹ ਧਨਾਢ ਬੰਦਿਆਂ ਕਿਸੇ ਨਹੀਂ ਸੋਚਣਾ। ਇਹ ਬੜੀਆਂ ਬੜੀਆਂ ਫਰਮਾਂ, ਬੜੀਆਂ ਬੜੀਆਂ ਮਿੱਲਾਂ, ਉਹਨਾਂ ਆਪਣੇ ਕੰਮ ਕਰਨੇ ਆ। ਇਸ ਕਰਕੇ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪਾਂ ਲੈਟਰ ਬਾਕਸ ਤੇ ਮੋਹਰ ਲਾ ਕੇ ਕਾਮਯਾਬ ਕਰੀਏ, ਉਹਨਾਂ ਦੀ ਸੇਵਾ ਕਰ ਸਕੀਏ। ਇਹੋ ਕਹਿ ਕੇ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਵੀ ਮੈਂ ਸਮਝਦਾ ਵੀ ਲਗਾਤਾਰ ਵੀ ਏਕਤਾ ਪਾਰਟੀ ਨੂੰ ਜਿਹੜਾ ਬਹੁਤ ਵੱਡਾ ਇੱਕ ਹੁੰਗਾਰਾ ਮਿਲਦਾ ਪਿਆ, ਚਾਹੇ ਉਹ ਸਰਕਾਰੀ ਮੁਲਾਜ਼ਮ ਹੋਣ, ਚਾਹੇ ਪ੍ਰਾਈਵੇਟ ਮੁਲਾਜ਼ਮ ਹੋਣ, ਵੀ ਉਹਨਾਂ ਨਾਲ ਫੋਨ ਕਰ ਕਰਕੇ ਸਾਨੂੰ ਮੀਟਿੰਗਾਂ ਦਿੱਤੀਆਂ ਜਾ ਰਹੀਆਂ ਪਈਆਂ ਵਾ। ਅੱਜ ਮੈਂ ਸਮਝਦਾ ਸੀ ਕਪੂਰਥਲਾ ਹੀ ਲਗਭਗ ਸ਼ਾਮ ਤੱਕ ਅਸੀਂ ਮੀਟਿੰਗਾਂ ਕਰਨੀਆਂ ਔਰ ਸ਼ਾਮ ਨੂੰ ਸਾਡਾ ਅਗਲਾ ਪ੍ਰੋਗਰਾਮ ਸੁਲਤਾਨਪੁਰ ਵਿੱਚ ਹੈਗਾ। ਯਾਨੀ ਕਿ ਇੱਦਾਂ ਹੀ ਲਗਾਤਾਰ ਅਸੀਂ ਨੌ ਹਲਕਿਆਂ ਦਾ ਪ੍ਰੋਗਰਾਮ ਲਿਖਿਆ ਪਿਆ ਵਾ ਕਿ ਦੂਸਰੀਆਂ ਪਾਰਟੀਆਂ ਵਾਂਗੂ ਨਹੀਂ, ਚਾਹੇ ਆਪਾਂ ਅਕਾਲੀ ਦਲ ਦੀ ਗੱਲ ਕਰਦੇ ਹਾਂ, ਚਾਹੇ ਕਾਂਗਰਸ ਦੀ ਗੱਲ ਕਰਦੇ, ਚਾਹੇ ਆਪਾਂ ਆਪ ਦੀ ਗੱਲ ਕਰਦੇ ਹਾਂ। ਦੇਖੋ, ਉਹ ਇੱਕ ਬਦਲਾਅ ਸੀਗਾ ਵੀ ਲੋਕਾਂ ਨੇ ਵੋਟਾਂ ਪਾਤੀਆਂ ਨਾ, ਤੇ ਜਿਹੜਾ ਇਹਨਾਂ ਦੇ ਮੰਤਰੀ ਹੈਗੇ ਨਾ ਇਹਨਾਂ ਨੂੰ ਮੁਹੱਲਿਆਂ ਦਾ ਪਤਾ, ਜਿਹੜੇ ਲੋਕਲ ਆਪ ਦੇ ਲੀਡਰ ਹੈਗੇ ਆ ਇਹਨਾਂ ਨੂੰ ਵਾਰਡਾਂ ਦਾ ਨਹੀਂ ਪਤਾ ਵੀ ਕਿੰਨੀਆਂ ਵਾਰਡਾਂ ਸ਼ਹਿਰ 'ਚ ਆ, ਕਿੰਨੇ ਮੁਹੱਲੇ ਹੈਗੇ ਆ। ਪਰ ਏਕਤਾ ਪਾਰਟੀ ਦੇ ਕੋਲ ਉਂਗਲੀਆਂ ਦੇ ਵਿੱਚ ਮੁਹੱਲੇ ਔਰ ਮੁਹੱਲਿਆਂ 'ਚ ਕਿੰਨੀਆਂ ਵੋਟਾਂ ਵਾ, ਕਿੰਨੀਆਂ ਬੀਬੀਆਂ ਦੀ ਵੋਟਾਂ, ਕਿੰਨੀਆਂ ਸਿਆਣਿਆਂ ਦੀਆਂ, ਕਿੰਨੀਆਂ ਨੌਜਵਾਨਾਂ ਦੀਆਂ ਵਾ। ਕਿਉਂਕਿ ਲੋਕ ਜਿਹੜੇ ਆ ਬਦਲਾਅ ਨਹੀਂ ਚਾਹੁੰਦੇ, ਲੋਕ ਕੰਮ ਚਾਹੁੰਦੇ ਆ, ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਜਿਹੜਾ ਲੋਕੀ ਇਹ ਚਾਹੁੰਦੇ ਆ। ਕਿਉਂਕਿ ਜਦੋਂ ਰਾਣਾ ਗੁਰਜੀਤ ਸਿੰਘ ਹੁੰਦਾ ਸੀ ਪਹਿਲੇ ਵਾਰੀ ਵੀ ਮੈਂ ਸਮਝਦਾ ਵੀ ਉਹਨੇ ਕਪੂਰਥਲੇ ਨੂੰ ਇੱਕ ਖਤਮ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਮੈਂ ਸਮਝਦਾ ਵੀ ਕਾਂਗਰਸ ਪਾਰਟੀ ਨੇ ਇਹ ਬਹੁਤ ਵਧੀਆ ਕੀਤਾ ਕਿ ਜਿਹੜਾ ਦੋਨਾਂ ਪਿਓ ਪੁੱਤਾਂ ਨੂੰ ਇੱਕ ਨੁਕਰੇ ਲਾਤਾ, ਬਾਹਰੋਂ ਕੈਂਡੀਡੇਟ ਲਿਆ ਕੇ ਹਲਕਾ ਖਡੂਰ ਸਾਹਿਬ ਵਿੱਚ ਮੈਂ ਸਮਝਦਾ ਵੀ ਪਾਰਟੀ ਨੇ ਜਿਹੜਾ ਵਾ ਕਾਂਗਰਸ ਪਾਰਟੀ ਨੇ ਦਿੱਤੇ ਉੱਥੇ। ਇਹ ਹਲਕਾ ਖਡੂਰ ਸਾਹਿਬ ਦੇ ਵਿੱਚ ਮੈਂ ਖੁਦ ਆਪ ਜਿਹੜੀ ਕੰਪੇਨ ਕਰਦਾ ਪਿਆ ਵਾਂ, ਕਿਉਂਕਿ ਨੌ ਹਲਕਿਆਂ ਦੇ ਵਿੱਚ ਹੀ ਵੀ ਸਰਦਾਰ ਪਰਮਜੀਤ ਸਿੰਘ ਦੇ ਮੈਂ ਸਮਝਦਾ ਪਰਿਵਾਰ ਬੈਠੇ ਪਏ ਆ, ਇਹਨਾਂ ਦੇ ਸਿਸਟਰਾਂ ਬੈਠੀਆਂ ਪਈਆਂ ਵਾ, ਜਿਹੜੇ ਕਾਰੋਬਾਰ ਕਰਦੇ ਉਹ ਲੇਬਰ ਇਹਨਾਂ ਹਲਕਿਆਂ 'ਚ ਪੈਂਦੀ ਆ, ਇਹਨਾਂ ਦੇ ਮਾਮੇ, ਯਾਨੀ ਕਿ ਯਾਨੀ ਕਿ ਨੌ ਹਲਕਿਆਂ ਵਿੱਚ ਸਾਨੂੰ ਕੋਈ ਮੁਸ਼ਕਲ ਕੋਈ ਨਹੀਂ ਆਉਣੀ ਵੀ ਸਾਨੂੰ ਉੱਥੇ ਇਕੱਲਿਆਂ ਨੂੰ ਜਾ ਕੇ ਕੋਈ ਮੁਹੱਲਾ ਦੇਖਣਾ ਪੈਣਾ ਵੀ ਕਿਹੜੇ ਘਰ ਮੀਟਿੰਗ ਕਰਨੀ ਹੈ। ਸਾਨੂੰ ਇਹ ਏਕਤਾ ਪਾਰਟੀ ਨੂੰ ਕੋਈ ਸਮੱਸਿਆ ਨਹੀਂ ਹੈ।